ਕਰਨੀ ਪਈ ਤੇ ਕਰਨੀ ਵੀ ਆ, ਇਹ ਨਹੀਂ ਫਿਰ ਡਰਨਾ ਨਹੀਂ ਮੈਂ ਕਿਸੇ ਕੋਲੋਂ ਵੀ। ਅਸੀਂ ਡਰਦੇ ਨਹੀਂ ਉਹਦੇ ਕੋਲ।
ਮੰਮੀ, ਹੈ ਉਹ ਤੇ ਫਿਰ ਤੁਹਾਡੀਆਂ ਗੱਲਾਂ ਮਾੜੀਆਂ ਵਾ। ਤਾਂ ਹੀ ਤੇ ਫਿਰ ਉਹਦਾ ਘਰ ਉੱਥੇ ਵਸਣ ਨਹੀਂ ਗਾ ਡਿਆ ਹੈਗਾ।
ਨਹੀਂ, ਜੇ ਕੁੜੀ ਆ ਹੀ ਗਈ ਤੇ ਆਖਰ ਕਿੱਧਰ ਦੀ ਆ ਗਈ ਆ? ਜੇ ਉਹ ਚੱਲ ਗਈ ਤੇ ਜੇ ਉਹ ਘੜੀ ਕੁ ਆ ਗਈ ਤੇ ਇਹਨਾਂ ਨੇ ਉਤਰੇ ਆਖਰ ਚੁੱਕ ਲਈ ਇਹਨਾਂ ਨੇ।
ਤੇ ਜਾਣਾ ਕਿਤੇ ਤਾਂ ਸੱਚ ਦੱਸ ਕੇ ਜਾਇਆ ਕਰੇ, ਝੂਠ ਕਾਹਲੀ ਬੋਲਦੀ ਏ? ਕਸੂਰ ਤੇ ਸਾਰਾ ਇਹਦਾ ਵਾ, ਉਹਨਾਂ ਦਾ ਕੀ ਕਸੂਰ ਵਾ?
ਨਹੀਂ, ਉਹਨਾਂ ਦਾ ਕੋਈ ਕਸੂਰ ਨਹੀਂਗਾ।
ਚਲੋ ਫਿਰ ਕਰ ਲਿਓ ਗੱਲਬਾਤ ਫਿਰ।
ਕਰ ਲੂੰਗੀ ਮੈਂ।
ਪਾ ਕੇ ਲਿਆ ਦੇ, ਤੈਨੂੰ ਆਵਾਜ਼ ਨਹੀਂ ਸੁਣ ਡਈ?
ਮੰਮੀ, ਤੁਹਾਨੂੰ ਚੰਗਾ ਭਲਾ ਪਤਾ ਵਾ ਵੀ ਜੇ ਮੈਂ ਵਿਹਲੀ ਹੋ ਕੇ ਆ ਫੜ ਹੀ ਲਿਆ ਵਾ ਤੇ ਰੋਟੀ ਤੁਸੀਂ ਆਪ ਪਾ ਕੇ ਖਾ ਲਓ, ਪੱਕੀ ਵੀ ਨਹੀਂ ਪਾ ਕੇ ਖਾ ਸਕਦੇ?
ਤੇ ਤੈਨੂੰ ਕਿਹੜਾ ਟੈਕਸ ਲੱਗ ਚੱਲਿਆ ਜੇ ਤੂੰ ਪਾ ਕੇ ਫੜਾ ਦੇਂਗੀ ਮੈਨੂੰ ਤੇ?
ਮੈਂ ਹੁਣ ਆ ਕੰਮ ਕਰਦੀ ਕਰਦੀ ਉੱਠ ਕੇ ਜਾਊਂਗੀ ਤੇ ਫੇਰ ਰੋਟੀ ਪਾ ਕੇ ਦਊਂਗੀ, ਤੇ ਤੁਸੀਂ ਪਾ ਕੇ ਤੇ ਖਾ ਲਓ ਕਮ ਸੇ ਕਮ।
ਕੋਈ ਗੱਲ ਨਹੀਂ, ਪਾ ਕੇ ਮੈਂ ਖਾ ਲੈਨੀ ਆ। ਤੇਰੇ ਭਰਾ ਨੂੰ ਕੀਤਾ ਮੈਂ ਫੋਨ, ਉਹਨਾਂ ਨੇ ਆਉਣਾ ਵਾ।
ਇਹ ਕਰਨ ਡਿਆ ਵਾ।
ਹਾਂਜੀ।
ਮੰਨ ਲਾ ਹੁਣ ਪੈਸੇ ਘਰ ਦੇ ਵਿੱਚ ਰੱਖੇ ਆ।
ਹਾਂਜੀ।
ਤੇ ਕਿਤੇ ਗਾਂਹ ਪਛਾਂਹ ਹੋ ਗਏ ਤੇ ਅਸੀਂ ਤੇ ਫਿਰ ਇਹਦਾ ਨਾਂ ਲਾਉਣਾ।
ਉਹ ਆਹੋ, ਤੇ ਫਿਰ ਨਾਂ ਸਿੱਧੋ ਸਿੱਧੀ ਇਹਦਾ ਹੀ ਲੱਗਣਾ ਜੇ ਚੋਰੀਆਂ ਕਮਾਉਂਦੀ ਆ ਤੇ।